ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਫੂਲ, ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗਾ ਸੋਹਣਾ ਆਪਾਂ ਤੁਹਾਨੂੰ ਸਾਹਣ ਦਿਖਾ ਰਹੇ ਹਾਂ। ਕੱਲ ਵੀ ਵੈਸੇ ਆਪਾਂ ਚੰਗੇ ਸਾਹਣ ਦੀ ਵੀਡੀਓ ਬਣਾਈ ਸੀ, ਜਿਹਦਾ ਮਾਂ ਦਾ ਰਿਕਾਰਡ ਚੰਗਾ ਸੀ, ਤੇ ਅੱਜ ਵਾਲਾ ਸਾਹਣ ਵੀ ਮਿੱਤਰੋ ਬਹੁਤ ਹੀ ਚੰਗਾ, ਕੱਦ ਕਾਠ ਦਾ ਵੀ ਸੋਹਣਾ ਹੈ, ਸਿਹਤ ਪੱਖੋਂ ਵੀ ਚੰਗਾ ਤੇ ਸਿੰਗਾਂ ਦੀ ਬਣਤਰ ਵੀ ਸੋਹਣੀ ਆ, ਕੁੰਡੇ ਸਿੰਗ ਆ, ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਸਰੀਰ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਕਿਸੇ ਨੇ ਡੇਅਰੀ ਫਾਰਮ ਦੇ ਵਿੱਚ ਮਿੱਤਰੋ ਰੱਖਣਾ ਜਾਂ ਘਰੋ ਘਰੇਲੂ ਕਈ ਪਸ਼ੂ ਪਾਲਕ ਵੀਰ ਨੇ, ਦੋ ਚਾਰ ਪਸ਼ੂ ਰੱਖਦੇ ਨੇ, ਜਾਂ ਕਿਸੇ ਭਰਾ ਨੇ ਪਿੰਡ ਦੇ ਵਿੱਚ ਛੱਡਣਾ ਹੁੰਦਾ, ਤਾਂ ਜ਼ਰੂਰ ਬਾਈ ਦੇ ਨਾਲ ਸੰਪਰਕ ਕਰ ਸਕਦੇ ਆ। ਬਾਈ ਦਾ ਨਾਮ ਹੈਗਾ ਜੀ ਜਰਨੈਲ ਸਿੰਘ ਤੇ ਘਰੇਲੂ ਇਹ ਮਿੱਤਰੋ ਵੀਡੀਓ ਹੈ। ਬਾਈ ਦਾ ਜਿਹੜਾ ਕੰਮ ਹੈ, ਘਰੇਲੂ ਪਸ਼ੂ ਰੱਖੇ ਹੋਏ ਨੇ ਤੇ ਚੰਗਾ ਬਾਈਆਂ ਕੋਲੇ ਪਹਿਲਾਂ ਵੀ ਬਾਈ ਕਹਿੰਦੇ ਵੀ ਇੱਕ ਚੰਗਾ ਸਾਹਣ ਸੀ ਤੇ ਇਹ ਵੀ ਮਿੱਤਰੋ ਬਹੁਤ ਹੀ ਸੋਹਣਾ ਸਾਹਣ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸੀਗਾ ਬਾਈ, ਵਧੀਆ ਜੀ। ਤੁਸੀਂ?
ਆਪਣਾ ਨਾਮ ਹੈਗਾ ਜਰਨੈਲ ਸਿੰਘ, ਠੀਕ ਹੈ।
ਜਰਨੈਲ ਸਿੰਘ ਜੀ।
ਤੇ ਇਹ ਜਿਹੜੀ ਸੜਕ ਕਿੱਧਰ ਨੂੰ ਜਾ ਰਹੀ ਹੈ?
ਇਹ ਢਿੰਗੜ ਰਾਈ ਨੂੰ ਜਾਂਦੀ ਆ ਫੂਲ ਤੋਂ।
ਢਿੰਗੜ ਰਾਈਆ, ਫੂਲ ਤੋਂ ਢਿੰਗੜ ਰਾਈਆ ਨੂੰ ਸੜਕ ਜਾਂਦੀ ਹੈ।
ਹਾਂਜੀ ਹਾਂਜੀ।
ਇਹ ਜਿਹੜਾ ਸਾਹਣ ਹੈ, ਠੀਕ ਹੈ, ਇਹ ਪਹਿਲਾਂ ਤਾਂ ਇਹਦਾ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਤਾਂ ਜੀ ਸਾਢੇ ਸਤਾਰਾਂ ਲੀਟਰ ਦਾ ਰਿਕਾਰਡ ਸੀ ਦੂਜੇ ਸੂਏ ਦਾ ਜੀ।
ਸਾਢੇ ਸਤਾਰਾਂ ਦੂਜੇ ਸੂਏ ਦਾ, ਠੀਕ ਹੈ।
ਹਾਂਜੀ
ਤੇ ਘਰੇਲੂ ਹੀ ਸੀ ਮੱਝ, ਠੀਕ ਹੈ।
ਹਾਂ ਹਾਂ ਘਰੇਲੂ ਜੀ।
ਤੇ ਕਿਹੜੇ ਸਿਮਨ ਦਾ ਇਹ?
ਇਹ ਚੌਦਾਂ ਸੱਤਰ ਦਸ ਦਾ ਜੀ ਆਪ।
ਚੌਦਾਂ ਸੱਤਰ ਦਸ ਦਾ, ਠੀਕ ਹੈ।
ਹਾਂਜੀ।
ਤੇ ਇਹਦੇ ਨੱਥ ਮੈਨੂੰ ਲੱਗਦਾ ਲਾਤੀ ਹੈ ਨਾ, ਟੁੱਟ ਗਈ।
ਨੱਥ ਟੁੱਟ ਗਈ ਜੀ, ਬਸ ਪਾਉਣ ਦੀ।
ਚਲੋ ਕੋਈ ਗੱਲ ਨਹੀਂ, ਤਾਂ ਕਰਕੇ ਥੋੜਾ ਖਿੱਚਦਾ ਪਸ਼ੂ, ਜਦੋਂ ਨੱਥ ਮਾਰੀ ਹੁੰਦੀ ਮਿੱਤਰੋ ਪਸ਼ੂ ਆਰਾਮਦਾਰੀ ਦੇ ਨਾਲ ਖੜ ਜਾਂਦਾ। ਲੰਮਾ ਤੋਰੇ ਚ ਮਾੜਾ ਇਹਨੂੰ। ਸੋ ਬਣਤਰ ਬੁਣਤਰ ਮਿੱਤਰੋ ਸਰੀਰ ਦੀ ਦੇਖ ਸਕਦੇ, ਬਹੁਤ ਚੰਗੀ, ਕੱਦ ਕਾਠ ਦਾ ਵੀ ਫੁੱਲ ਚੰਗਾ ਤੇ ਵਜਨ ਵਜਨ ਵੀ ਮਿੱਤਰੋ ਚੰਗਾ। ਮੋੜ ਲਓ। ਤੇ ਇਹ ਹੈਗਾ ਚੌਦਾਂ ਸੱਤਰ ਦਸ ਦਾ, ਮਾਂ ਦਾ ਸਾਢੇ ਸਤਾਰਾਂ ਕਿਲੋ ਹੈ, ਠੀਕ ਹੈ।
ਚੌਦਾਂ ਸੱਤਰ ਦਸ ਦਾ ਜੀ, ਸਾਢੇ ਸਤਾਰਾਂ ਕਿਲੋ ਦਾ ਜੀ।
ਤੇ ਇਹਦਾ ਫਿਰ ਆਪਾਂ ਮੁੱਲ ਕੀ ਕਰਤਾ ਜੀ?
ਮੁੱਲ ਇੱਕ ਸੱਤਰ ਕਰਦੇ ਹਾਂ।
ਇੱਕ ਸੱਤਰ, ਮਾਨਤਾਨ ਹੋਊ, ਠੀਕ ਹੈ।
ਹਾਂਜੀ, ਮਾਨ ਤਾਨ ਹੋ ਜੂ ਜੀ।
ਤੇ ਫੋਨ ਨੰਬਰ ਜੀ ਆਪਣਾ
ਅਠਾਸੀ ਚਾਰ ਪਝੱਤਰ ਜੀ, ਚੌਂਤੀ ਅੱਠ ਸੌ ਬਹੱਤਰ ਜੀ, ਬਹੱਤਰ ਜੀ।
ਅਠਾਸੀ ਚਾਰ ਪਝੱਤਰ ਚੌਂਤੀ ਅੱਠ ਬਹੱਤਰ
ਇੱਕ ਹੋਰ ਨੰਬਰ ਚੁਰਾਨਵੇਂ ਇੱਕ ਸੌ ਉਨਾਸੀ ਜੀ, ਇਕਵੰਜਾ ਦੋ ਸੌ ਇਕਹੱਤਰ ਜੀ।
ਚੁਰਾਨਵੇਂ ਇੱਕ ਉਨਾਸੀ ਇਕਵੰਜਾ ਦੋ ਸੌ ਇਕਹੱਤਰ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰ ਸਕਦਾ ਸੰਪਰਕ। ਅੱਜ ਹੋ ਸਕਦਾ ਮਿੱਤਰੋ ਅੱਜ ਇੱਕ ਤੋਕੜ ਗੱਭਣ ਮੱਝ ਦੀ ਵੀਡੀਓ ਵੀ ਬਣਾ ਕੇ ਤੇ ਬਾਈ ਦੇ ਕੋਲੇ ਨਾਲ ਦੋ ਤਿੰਨ ਕੱਟੀਆਂ ਤੇ ਜਿਹਦੇ ਵਿੱਚ ਇੱਕ ਬੂਰੀ ਕੱਟੀ ਵੀ ਆ। ਵੀਡੀਓ ਦੇਖਦੇ ਰਹੋ। ਤੇ ਮੱਝਾਂ ਦੇ ਵੀ ਆਪਣੇ ਆ ਇੱਕ ਸੂਈ ਵੀ ਮੱਝ ਦੀ ਵੀਡੀਓ ਆ ਰਹੀ ਆ ਤੇ ਇੱਕ ਦੋ ਮੱਝਾਂ ਦੀ ਹੋਰ ਵੀ ਆ ਰਹੀ ਆ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਜੇਕਰ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਵਾਉਣ।
ਬਾਕੀ ਜ਼ਿਆਦਾਤਰ ਜ਼ਿਆਦਾਤਰ ਬਾਕੀ ਨਹੀਂ, ਤੇਰਾਂ ਚੌਦਾਂ ਮੈਸਾਂ ਸੂਈਆਂ ਜੀ।
ਹਾਂਜੀ, ਇਹ ਹੁਣ ਆਪਾਂ ਗੱਲ ਕਰਦੇ ਆ ਵੀ ਇਹਨੂੰ ਛੱਡਣ ਲੱਗ ਗਏ ਕਿ ਨਹੀਂ?
ਛੱਡਣ ਲੱਗ ਗਈ ਆ, ਕੱਟੀਆਂ ਇਹਦੀਆਂ ਹੀ ਆ ਦੋਨੇ ਜੀ।
ਆਹ ਕੱਟੀਆਂ?
ਹਾਂਜੀ।
ਠੀਕ ਹੈ।
ਬਾਕੀ ਉਮਰ ਤਿੰਨ ਸਾਲਾਂ ਦੀ ਹੈ, ਹਲੇ ਚਾਰ ਦੰਦ ਹੋਇਆ ਨਹੀਂ ਜੀ।
ਉਮਰ ਉਮਰ ਦਾ ਅੰਦਾਜ਼ਾ? ਚਾਰ ਦੰਦ ਹੋਇਆ ਨਹੀਂ।
ਥੋੜਾ ਛੱਡਣ ਛੋਟੇ ਨੂੰ ਲੱਗ ਗਏ ਸੀਗੇ ਘਰੇ ਜੀ।
ਠੀਕ ਹੈ। ਤੇ ਠੀਕ ਹੈ, ਕਿੰਨੇ ਕੁ ਪਸ਼ੂਆਂ ਤੇ ਛੱਡਿਆ ਹੁਣ ਤਾਈਂ?
ਬਾਕੀ ਬਾਹਲਾ ਬਾਹਰ ਤਾਂ ਨਹੀਂ ਸੀ ਛੱਡਿਆ ਜੀ। ਇਹ ਮਤਲਬ ਜੀ ਆਪਣੇ ਘਰੇ ਘਰੇ ਤੇਰਾਂ ਚੌਦਾਂ ਮੈਸਾਂ ਛੱਡਿਆ ਜੀ, ਜ਼ਿਆਦਾਤਰ ਤਕਰੀਬਨ ਸਾਰੀਆਂ ਕੱਟੀਆਂ ਹੀ ਆਈਆਂ ਜੀ।
ਠੀਕ ਹੈ।
ਬਾਕੀ ਇਹਦੇ ਪਿਓ ਦਾ ਵੀ ਆਪਾਂ ਸਰਚ ਕਰਕੇ YouTube ਤੇ ਅੱਸੀ ਪਰਸੈਂਟ ਉਹ ਵੀ ਕੱਟੀਆਂ ਲਈ ਆਂਦਾ ਸੀ।
ਚੌਦਾਂ ਸੱਤਰ ਦਸ ਦੀਆਂ।
ਹਾਂਜੀ।
ਠੀਕ ਹੈ। ਸੋ ਬਾਈ ਕਹਿੰਦਾ ਵੀ ਅਹ, ਜਿੰਨੀਆਂ ਜਿੰਨੇ ਤਕਰੀਬਨ ਟੀਕੇ ਸਾਹਣ ਤੋਂ ਕ੍ਰਾਸ ਕਰਾਏ ਨੇ, ਜਿਆਦੇ ਬਾਈ ਕਹਿੰਦਾ ਵੀ ਕੱਟੀਆਂ ਦਿੱਤੀਆਂ। ਇਹਦਾ ਜਿਹੜਾ ਬਾਪ ਹੈ ਚੌਦਾਂ ਸੱਤਰ ਦਸ, ਉਹਦਾ ਵੀ ਕਹਿੰਦਾ ਵੀ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ, ਉਹਦੇ ਵੀ ਮੰਨ ਲਾ ਕੱਟੀਆਂ ਦਿੰਦਾ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਠੰਡਾ ਸੀਲ ਫੁੱਲ ਹੈ, ਚੰਗਾ ਸੁਭਾਅ। ਸੋ ਸਾਰੇ ਵੀਰਾਂ ਦਾ ਧੰਨਵਾਦ।